ਮંત્રી ਜੀ ਜਿਹੜਾ ਪਰਾਲੀ ਦੇ ਨਿਪਟਾਉਣ ਲਈ 500 ਕਰੋੜ ਰੁਪਏ ਦੀ ਜਿਹੜੀ ਪਾਲਿਸੀ ਲੈ ਕੇ ਆਇਓ ਸਰ ਕੀ ਕੁਝ ਇਸ ਦੇ ਵਿੱਚ ਖਾਸ ਰਹੇਗਾ ਔਰ ਕਿਸ ਢੰਗ ਦੇ ਨਾਲ ਇਸ ਵਾਰ ਪਰਾਲੀ ਦਾ ਸੂਬੇ ਦੇ ਵਿੱਚ ਨਿਪਟਾਉਣ ਹੁੰਦਾ ਨਜ਼ਰ ਆਊਗਾ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਸੀਂ ਆਏ ਜਿਹੜੀ ਕਿ ਪਰਾਲੀ ਦੀ ਸਮੱਸਿਆ ਸਾਰੇ ਪੰਜਾਬ ਨੂੰ ਬਹੁਤ ਵੱਡੀ ਜਿਹੜੀ ਜਿੱਤੇ ਨਜੂਜਣਾ ਪੈਂਦਾ ਜਿੱਥੇ ਸਾਨੂੰ ਸੈਂਟਰਲ ਗਵਰਨਮੈਂਟ ਵੱਲੋਂ ਜਾਂ ਦਿੱਲੀ ਸੈਂਟਰ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਵੀ ਤੁਸੀਂ ਇੱਥੋਂ ਧੂਆਂ ਜ਼ਿਆਦੇ ਪੈਦਾ ਕਰਦਿੰਦੇ ਆ ਜਿਸ ਦੇ ਨਾਲ ਸਾਨੂੰ ਥੋੜੀ ਇਹ ਹੁੰਦਾ ਹੈ ਵੀ ਕਿਉਂ ਪਰ ਅਸੀਂ ਚਾਹੁੰਦੇ ਹੁੰਨੇ ਆ ਵੀ ਇਹੋ ਜੀ ਗੱਲ ਕਿਉਂਕਿ ਜੇ ਇੱਥੋਂ ਧੂਆਂ ਪੈਦਾ ਹੋ ਰਿਹਾ ਤਾਂ ਨੁਕਸਾਨ ਸਾਡਾ ਵੀ ਪੈਣਾ ਇੱਥੋਂ ਇਹਦੇ ਵਾਸਤੇ ਹੌਲੀ-ਹੌਲੀ ਪ੍ਰਬੰਧ ਪੈਣਾ 350 ਕਰੋੜ ਦੇ ਸੀ ਜਿਹਦੇ ਚ ਮਸ਼ੀਨਾਂ ਬੀਲਰ ਸੁਪਰਸੀਡਰ ਦੂਸਰੀਆਂ ਬਜਾਈਆਂ ਵਾਲੀਆਂ ਇਹਨੂੰ ਸਾਂਭਣ ਵਾਲੀਆਂ ਦੀਦੇ ਨਾਲ ਚੋਨਾ ਵਿੱਚ ਗੰਧੂਮ ਵੀ ਕਰੀ ਜਾਂਦੀ ਸੀ ਪਰਾਲੀ ਉਹਦੀ ਅਤੇ ਹੁਣ ਉਹਦੇ ਵਿੱਚ ਵਾਅਦਾ ਕਰਕੇ ਜਿਹੜਾ 500 ਕਰੋੜ ਰੁਪਏ ਦਾ ਇਸ ਵਾਰ ਹੋਊਗਾ ਜਿਹਦੇ ਨਾਲੋਂ ਕਿਸਾਨ ਭਰਾਵਾਂ ਨੂੰ ਸੁਸਾਇਟੀਆਂ ਨੂੰ ਪੰਚਾਇਤਾਂ ਨੂੰ ਮਸ਼ੀਨਾਂ ਦਿੱਤੀਆਂ ਜਾਣੀਆਂ ਜਿਹਦੇ ਨਾਲੋਂ ਪਰਾਲੀ ਦੀ ਸੰਭਾਲ ਕਰ ਸਕਣ ਉਸ ਤੋਂ ਬਾਅਦ ਸ਼ਾਇਦ ਇਸ ਗੱਲ ਵੱਲ ਵੀ ਧਿਆਨ ਕੀਤਾ ਜਾਂਦਾ ਹੈ ਕਿ ਉਹ ਇਥਨੋਲ ਵਗੈਰਾ ਬਣਨ ਲੱਗ ਜਾਣੀਆਂ ਤੇ ਪਰਾਲੀ ਕੋਈ ਬਾੜੀ ਵੱਡੀ ਸਮੱਸਿਆ ਨਹੀਂ ਹੋਇਆ ਕਰਨੀ ਜਦੋਂ ਇਹ ਸਾਹਮ ਲਾਵਾਂਗੇ ਉਦੋਂ ਤੇ ਪੱਸੀ ਵੀ ਵਿਕ ਜਾਏਗੂਗੀ ਔਰ ਇਹਦੇ ਤੋਂ ਕੋਈ ਖਾਦ ਵੀ ਬਣ ਲੱਗ ਜਾਣੀ ਹੈ ਜਿਹਦੇ ਨਾਲ ਸਾਨੂੰ ਕਿਸਾਨ ਭਰਾਵਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣਾ ਤੇ ਜਿਹੜੇ ਇਹਨੂੰ ਉਤਪਾਦ ਸ਼ੁਰੂ ਕਰਨਗੇ ਉਹਨਾਂ ਨੂੰ ਮਦਦ। ਮੰਤਰੀ ਜੀ ਇੱਕ ਫਸਲ ਵਿਭਿੰਨਤਾ ਵੱਲੋਂ ਵੀ ਸੂਬੇ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਸੀ ਕਿ ਝੋਨਾ ਛੱਡੋ ਜਿਹੜੀ ਹੋਰ ਰਵਾਇਤੀ ਫਸਲਾਂ ਉਹਨਾਂ ਨੂੰ ਛੱਡੋ ਦੂਜੀ ਫਸਲਾਂ ਵੱਲ ਨੂੰ ਰੁਕ ਕਰੋ ਤੇ ਇਸ ਵਾਰ ਕਿਹ ਰਕਬਾ ਘਟਦਾ ਨਜ਼ਰ ਆਏਗਾ ਝੋਨੇ ਦਾ ਜਾਂ ਵੱਧਾ ਨਜ਼ਰ ਆਊਗਾ। ਸਮੱਸਿਆ ਇਸ ਗੱਲ ਦੀ ਹੋਈ ਪਈ ਹੈ ਕਿ ਹਰ ਇੱਕ ਕੱਲਾ ਕਿਸਾਨ ਨਹੀਂ ਕੋਈ ਵੀ ਹੋਰ ਵੀ ਕੋਈ ਚਾਹੇ ਕੋਈ ਕਾਰਖਾਨੇਦਾਰ ਹੈ ਕੋਈ ਹੋਰ ਕਾਰੋਬਾਰ ਚਲਾਉਂਦਾ ਮੁਨਾਫੇ ਵੱਲ ਜਾਣਾ ਚਾਹੁੰਦਾ ਜਿੱਥੋਂ ਤੱਕ ਪੰਜਾਬ ਵਿੱਚ ਜਿਹੜੀ ਖੇਤੀ ਨਰਮੇ ਦੀ ਹੋਇਆ ਕਰਦੀ ਸੀ ਨਰਮੇ ਦੀ ਸਾਰੇ ਹੀ ਹਿੰਦੁਸਤਾਨ ਚ ਨਿਊ ਦੇ ਤੱਕ ਚੰਗਾ ਉਸ ਤੋਂ ਕੱਟ ਕੇ ਥੋੜਾ ਜਆ ਪਾਸੇ ਹੋ ਰਿਹਾ ਕਿਸਾਨ ਤੇ ਜਿਹੜਾ ਝੋਨੇ ਨੂੰ ਮੁਨਾਫੇ ਵਾਲੀ ਫਸਲ ਕਰਦੇ ਆ ਇਦਾਂ ਸਾਨੂੰ ਇੱਕ ਵੱਡੀ ਦਿੱਕਤ ਆਉਂਦੀ ਹੈ ਕਿ ਪਾਣੀ ਸਾਡਾ ਡੂੰਗਾ ਜਾ ਰਿਹਾ ਵੱਧ ਵਰਤਿਆ ਜਾ ਰਿਹਾ ਸਾਡੀ ਸਰਕਾਰ ਵੱਲੋਂ ਇਹ ਬੇਨਤੀ ਹੈ ਵੀ ਭਿੰਤਾਂਵਲ ਵੀ ਜਾਵਾਂਗੇ ਜੇ ਹੋ ਸਕੇ ਪਰ ਮੁਨਾਫੇ ਵਾਲੀ ਗੱਲ ਹੈ ਇਹਦੇ ਤੇ ਵੀ ਬਾਸਪਤੀ ਪਾਣੀ ਵੀ ਥੋੜਾ ਲੈਂਦਾ ਉਹਦੇ ਚ ਖਾਦਾ ਵੀ ਥੋੜਿਆ ਲੈਂਦਾ ਦਵਾਈਆਂ ਵੀ ਥੋੜੀਆਂ ਉਹਦਾ ਜੇ ਮਿਆਰ ਚੰਗਾ ਬਣਾ ਲੈਣ ਤਾਂ ਉਹਦਾ ਮੁਨਾਫਾ ਵੀ ਜ਼ਿਆਦਾ ਹੁੰਦਾ ਹੈ ਇਸੇ ਤਰ੍ਹਾਂ ਹੀ ਜਿਹੜੀਆਂ ਘੱਟ ਦਿਨਾਂ ਚ ਫਸਲਾਂ ਜਿਹੜੀਆਂ ਕਿਸਮਾਂ ਹੈਗੀਆਂ ਨਵੀਆਂ ਗੱਡੀਆਂ ਗਈਆਂ ਉਹਨਾਂ ਨੂੰ ਵੇਚਣ ਵਾਸਤੇ ਪਰ ਮਿਲ ਚੁੱਕੇ ਨੇ ਅਸੀਂ ਇਹ ਸੁਝਾਅ ਦਿੰਨੇ ਆ ਕਿਸਾਨ ਭਰਾਵਾਂ ਨੂੰ ਵੀ ਜਿਹੜੀ 3 ਮਹੀਨਿਆਂ ਵਿੱਚ ਉਹਦੀ ਪੂਰਾ ਪਾਣੀ ਵੀ ਥੋੜਾ ਲੱਗੂਗਾ ਤੇ ਹੋਰ ਵੀ ਉਹਦੀ ਨਿਗਰਾਨੀ ਕਰਟ ਕਰਨੀ ਪੈਣੀ ਇਸ ਪਾਸੇ ਆ ਰਹੇ ਕੁਝ ਮੱਕੀ ਵੱਲ ਵੀ ਜਾ ਰਹੇ ਆ ਜੇ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਥੋੜਾ ਸਾਡਾ ਸਾਥ ਦੇਵੇ ਐਮਐਸਪੀ ਵੱਲ ਚੱਲ ਪੇ ਤਾਲਾ ਦੂਲਾ ਤੇ ਉਹ ਤੋਂ ਨੱਕੂ ਜਾਂ ਮਾਰ ਲੱਗ ਜਾਂਦੇ ਆ ਤੇ ਜ਼ਿਮੀਦਾਰ ਭਰਾ ਇਸ ਪਾਸੇ ਵੀ ਆ ਸਕਦੇ ਆ ਦੇ ਸ਼ਾਇਦ ਸਰਕਾਰ ਸੈਂਟਰ ਸਰਕਾਰ ਸਾਡੀ ਤਾਂ ਇਹ ਗੁਜਾਰਸ਼ ਆ ਇਸ ਪਾਸੇ ਸੋਚੇ ਅਸੀਂ ਪੰਜਾਬ ਦੇ ਲੋਕ ਦੇਸ਼ ਲਈ ਅੰਨ ਪਾਲੇ ਪਾਸੋਂ ਹਮੇਸ਼ਾ ਵੱਦ ਤੋਂ ਵੱਧ ਉਹਨਾਂ ਦੇ ਜਿਹੜਾ ਯੋਗਦਾਨ ਪਾਉਂਦੇ ਆ ਵੱਡਾ ਹਿੱਸਾ ਪਾਉਂਦੇ ਆ ਤੇ ਪੰਜਾਬ ਦਾ ਖਿਆਲ ਸੈਂਟਰ ਦੀ ਸਰਕਾਰ ਨੂੰ ਰੱਖਣਾ ਚਾਹੀਦਾ ਇੱਕ ਆਖਰੀ ਸਵਾਲ ਸਰ ਮੌਨਸੂਨ ਦਾ ਅਸਰ ਵਿਖਣ ਲੱਗ ਗਿਆ ਹਿਮਾਚਲ ਦੇ ਵਿੱਚ ਕਈ ਥਾਵਾਂ ਦੇ ਵਿੱਚ ਜਿਹੜੀ ਬਰਸਾਤ ਹੋਈ ਹੈ ਹੈਵੀ ਉਸ ਨੇ ਤਬਾਹੀ ਮਚਾਈ ਹੈ ਵੱਡੇ ਪੱਧਰ ਤੇ ਉੱਪਰ ਪੰਜਾਬ ਦੇ ਹਾਲਾਤ ਕਿ ਨੋਰਮਲ ਹੈਗੇ ਨੇ ਪ੍ਰਬੰਧ ਮੁਕੰਮਲ ਕਰ ਲਿੱਤੇ ਗਏ ਨੇ ਜੇ ਤੱਕ ਪ੍ਰਬੰਧ ਮੁਕੰਮਲ ਨਹੀਂ ਇਹਦੇ 'ਚ ਕੋਈ ਸ਼ੱਕ ਨਹੀਂ ਜਿਹੜੀ ਹੜਾਂ ਵਰਗੀ ਸਥਿਤੀ ਹੁੰਦੀ ਜਦੋਂ ਬੇਵੱਸ ਹੋ ਕੇ ਆ ਜਾਂਦੀ ਉਹ ਉੱਥੇ ਪ੍ਰਬੰਧ ਵੀ ਕਈ ਵਾਰੀ ਪੂਰੇ ਨਹੀਂ ਪੈਂਦੇ ਆਪਾਂ ਸਾਰੇ ਜਾਣਦੇ ਕੁਦਰਤ ਅੱਗੇ ਕਿਸੇ ਦਾ ਜੋਰ ਨਹੀਂ ਪਰ ਸਰਕਾਰ ਵੱਲੋਂ ਸਾਰਾ ਕੁਝ ਤਿਆਰ ਕੀਤਾ ਗਿਆ ਇਹ ਕਾਰਨ ਵੀ ਹੈ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਰਿਸ਼ਾਂ ਆਉਣੀਆਂ ਵੱਧ ਕੇ ਆਉਣੀਆਂ